ਕਿ ਅੱਜ ਬਲਾਚੌਰ ਵਿੱਚ ਵੋਟਾਂ ਪਈਆਂ, ਬਹੁਤ ਸਖਤ ਸਨ ਮੁਕਾਬਲੇ ਔਰ ਕੱਲੀ ਕੱਲੀ ਡਿਟੇਲ ਜਾਣਨ ਲਈ ਲੋਕ ਸਨ ਉਤਾਵਲੇ। ਦੱਸਾਂਗੇ ਕਿੱਥੇ ਆਸਾਨੀ ਨਾਲ ਜਿੱਤ ਹੋਈ ਤੇ ਕਿੱਥੇ ਗੰਭੀਰ ਪੈ ਗਏ ਮਾਮਲੇ, ਕਿੱਥੇ ਗੰਭੀਰ ਪੈ ਗਏ ਮਾਮਲੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਸਭ ਤੋਂ ਪਹਿਲਾਂ ਚਰਚਾ ਕਰਾਂਗੇ ਕਿ ਬਲਾਚੌਰ ਵਿੱਚ ਟੋਟਲ ਵੋਟ ਕਿੰਨੀ ਬਣੀ ਹੋਈ ਹੈ। ਤੇ ਦੱਸ ਦਈਏ ਬਲਾਚੌਰ ਵਿੱਚ 16,690 ਵੋਟਰਸ ਨੇ, ਜਿਹਦੇ ਵਿੱਚੋਂ 8445 ਮੇਲ ਨੇ, ਫੀਮੇਲ ਹਨ 8242, ਅਦਰਸ ਦੀ ਗਿਣਤੀ 3 ਹੈ ਤੇ ਟੋਟਲ ਕਰਕੇ 16,690 ਬਣਦੇ ਆ। ਲੇਕਿਨ ਟੋਟਲ ਜਿਹੜੀ ਵੋਟ ਪੋਲ ਹੋਈ ਹੈ ਉਹ ਹੈ ਜੀ ਮਰਦਾਂ ਦੀ ਹੈ 5936 ਔਰ ਔਰਤਾਂ ਨੇ ਬਾਜੀ ਮਾਰੀ ਹੈ, ਔਰਤਾਂ ਨੇ 4% ਤੋਂ ਬਾਜੀ ਮਾਰੀ ਹੈ ਮਰਦਾਂ ਤੋਂ। ਔਰਤਾਂ ਦੀ ਵੋਟ ਜਿਹੜੀ ਪੋਲ ਹੋਈ ਹੈ 6152, ਅਦਰਸ ਦੀ ਗਿਣਤੀ 2 ਹੈ ਜਿਨ੍ਹਾਂ ਨੇ ਵੋਟਾਂ ਪਾਈਆਂ ਤੇ ਟੋਟਲ ਵੋਟ ਜਿਹੜੀ ਭੁਗਤੀ ਹੈ, ਟੋਟਲ ਵੋਟ ਜਿਹੜੀ ਪਈ ਹੈ ਉਹ 12,090, ਮੇਲਸ ਦੀ ਹੈ 70%, ਫੀਮੇਲਸ ਦੀ 74%, ਅਦਰਸ ਦੀ 66.66% ਤੇ ਟੋਟਲ 72.44% ਜਿਹੜੀ ਵੋਟ ਆ ਉਹ ਪੋਲ ਹੋਈ ਹੈ। ਔਰ ਜੇ ਗੱਲ ਕਰੀਏ 15 ਵਾਰਡਾਂ ਵਿੱਚ 43 ਕੈਂਡੀਡੇਟਸ ਨੇ ਆਪਣੀ ਕਿਸਮਤ ਅਜਮਾਈ ਹੈ, ਅਖਾੜੇ 'ਚ ਉਤਰੇ ਆ ਔਰ ਜਿਹਦੇ ਵਿੱਚੋਂ ਰਿਜ਼ਲਟ ਹੁਣ ਸਾਹਮਣੇ ਆ ਗਏ ਆ। ਹਾਲਾਂਕਿ ਚਰਚਾਵਾਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਉਹ ਇਹ ਆ, ਕੁਝ ਲੋਕ ਕਹਿੰਦੇ ਆ ਕਿ 9 ਸੀਟਾਂ ਜਿਹੜੀਆਂ ਆਪ ਨੇ ਜਿੱਤੇ ਉਹਨਾਂ ਦਾ ਕਬਜ਼ਾ ਹੋਇਆ, ਕੁਝ 8 ਕਹਿ ਰਹੇ ਆ। ਔਰ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ 4 ਆਜ਼ਾਦ ਉਮੀਦਵਾਰ ਜਿੱਤੇ ਆ ਤੇ 2 ਕਾਂਗਰਸ ਜਿੱਤੀ ਹੈ। ਲੇਕਿਨ ਮੈਂ 1 ਬਾਈ 1 ਸਾਰਿਆਂ ਨੂੰ ਕਿੰਨੀਆਂ ਵੋਟਾਂ ਪਈਆਂ ਉਹ ਡਿਟੇਲ ਤੇ ਆ ਜਾਂਦਾ। ਮੇਰੇ ਖਿਆਲ ਵੌਇਸ ਚੈੱਕ ਕਰ ਰਹੇ ਸੀ, ਠੀਕ ਹੈ ਜੀ, ਪਰਿਵਾਰਕ ਮੈਂਬਰ ਜੁੜੇ ਹੋਏ ਆ ਵੱਡੀ ਗਿਣਤੀ 'ਚ ਨੇ, ਠੀਕ ਹੈ ਜੀ।
ਜੀ, ਵੱਡੀ ਗਿਣਤੀ।
ਤਾਂ ਦੱਸ ਦਈਏ ਸਭ ਤੋਂ ਪਹਿਲਾ ਨੰਬਰ ਵਾਰਡ 1 ਰੂਪਾ ਰਾਣੀ ਮਿੱਤਲ ਔਰ ਬਲਵੀਰ ਕੌਰ ਦਾ ਫਸਮਾ ਮੁਕਾਬਲਾ ਸੀ। ਇੰਨਾ ਫਸਮਾ ਮੁਕਾਬਲਾ ਸੀਗਾ ਕਿ ਸਿਰਫ 8 ਵੋਟਾਂ ਦੇ ਮਾਰਜਨ ਤੇ ਜਿੱਤ ਹੋਈ ਆ। ਰੂਪਾ ਰਾਣੀ ਨੂੰ ਪਈਆਂ ਜੀ 220 ਵੋਟਾਂ ਔਰ 8 ਘਟਾ ਲਓ ਬਲਵੀਰ ਕੌਰ ਨੂੰ, ਜੋ ਕਿ ਲਾਲ ਬਹਾਦਰ ਗਾਂਧੀ ਦੇ ਮਿਸਿਸ ਸਨ, ਉਹਨਾਂ ਨੂੰ ਪਈਆਂ 212 ਵੋਟਾਂ, 8 ਵੋਟਾਂ ਦਾ ਫਰਕ ਰਹਿ ਗਿਆ, ਨਹੀਂ ਤਾਂ ਹੋ ਸਕਦਾ ਬਲਵੀਰ ਕੌਰ ਜਿੱਤ ਜਾਂਦੇ। ਲੇਕਿਨ ਇਹ ਜਿਹੜੀ ਸੀਟ ਆ ਇਹ ਆਪ ਦੀ ਝੋਲੀ ਪੈਂਦੀ ਔਰ ਆਪ ਨੇ 220 ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, 8 ਵੋਟਾਂ ਦਾ ਮਾਰਜਨ ਸੀ। ਦੂਜਾ ਵਾਰਡ ਹੈਗਾ ਜੀ ਜਿਹਦੇ ਵਿੱਚ ਫਿਰ ਤੋਂ ਆਪ ਨੇ ਬਾਜੀ ਮਾਰੀ ਆ ਔਰ ਆਪ ਦੇ ਰਣਜੀਤ ਸਿੰਘ ਜਿੱਤੇ ਆ। ਲਾਲ ਬਹਾਦਰ ਗਾਂਧੀ ਨਾਲ ਕਾਂਟੇ ਦੀ ਟੱਕਰ ਕਹੀ ਜਾ ਰਹੀ ਸੀ ਕਿ ਕਾਂਟੇ ਦੀ ਟੱਕਰ ਹੈ। ਹਾਲਾਂਕਿ ਡੋਰ ਟੂ ਡੋਰ ਲਾਲ ਬਹਾਦਰ ਗਾਂਧੀ ਉਹਨਾਂ ਦੇ ਜਦੋਂ ਕਰ ਰਹੇ ਸੀ, ਮੈਂ ਵੀ ਉੱਥੇ ਗਿਆ ਸੀ। ਦੋ ਵਾਰ ਦੇ ਐਮਸੀ ਨੇ ਲਾਲ ਬਹਾਦਰ ਗਾਂਧੀ, ਔਰ ਇਹ ਚਰਚਾ ਸੀ ਕਿ ਲਾਲ ਬਹਾਦਰ ਗਾਂਧੀ ਆ ਜਿਹੜੇ ਆਸਾਨੀ ਨਾਲ ਸੀਟ ਕੱਢ ਜਾਣਗੇ, ਲੇਕਿਨ ਇਸ ਤੋਂ ਉਲਟ ਹੋਇਆ। ਹਰਪ੍ਰੀਤ ਸਿੰਘ ਜਿਹੜੇ ਸੁਨੀਤਾ ਚੈਰੀਟੇਬਲ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਤਾਂ ਬਹੁਤ ਘੱਟ ਵੋਟਾਂ ਪਈਆਂ। ਹਰਪ੍ਰੀਤ ਸਿੰਘ ਨੂੰ 76 ਵੋਟਾਂ ਪਈਆਂ। ਲਾਲ ਬਹਾਦਰ ਗਾਂਧੀ ਜਦੋਂ ਅਸੀਂ ਉਹਨਾਂ ਨਾਲ ਡੋਰ ਟੂ ਡੋਰ ਤੇ ਗਏ, ਲੋਕੀ ਘਰੋਂ ਹਾਰ ਲਿਆ ਲਿਆ ਕੇ ਉਹਨਾਂ ਦੇ ਗਲ 'ਚ ਪਾਉਂਦੇ ਸਨ, ਲੇਕਿਨ ਵੋਟਾਂ ਪਈਆਂ 229 ਤੇ ਰਣਜੀਤ ਸਿੰਘ ਜਿਹੜੇ ਉਹਨਾਂ ਨੂੰ 335 ਵੋਟਾਂ ਪਈਆਂ ਔਰ ਵੱਡੇ ਮਾਰਜਨ ਦੇ ਨਾਲ ਜਿਹੜਾ ਜਿੱਤ ਹੋਈ ਹੈ, ਤਕਰੀਬਨ 100 ਵੋਟਾਂ ਤੋਂ ਵੀ ਜ਼ਿਆਦਾ, 106-7 ਵੋਟਾਂ ਦੇ ਆਸ-ਪਾਸ ਮਾਰਜਨ ਨਾਲ ਰਣਜੀਤ ਸਿੰਘ ਲਾਲ ਬਹਾਦਰ ਗਾਂਧੀ ਉਹਨਾਂ ਤੋਂ ਜਿੱਤਿਆ। ਔਰ ਇਹ ਉਮੀਦ ਬਹੁਤਿਆਂ ਨੂੰ ਨਹੀਂ ਸੀ ਕਿਉਂਕਿ ਲਾਲ ਬਹਾਦਰ ਗਾਂਧੀ ਨੂੰ ਸਟਰੋਂਗ ਕੈਂਡੀਡੇਟ ਮੰਨਿਆ ਜਾ ਰਿਹਾ ਸੀ। ਅਗਲੀ ਗੱਲ ਕਰਦੇ ਹਾਂ ਵਾਰਡ ਨੰਬਰ 3 ਦੀ, ਔਰ ਇੱਥੇ ਨੋਟਾਂ ਨੂੰ 10 ਵੋਟਾਂ ਪਈਆਂ। ਇਸ ਵਾਰਡ ਵਿੱਚ ਵੱਡਾ ਵਾਰਡ ਹੈ, ਲੇਕਿਨ ਆਜ਼ਾਦ ਉਮੀਦਵਾਰ ਹਰਮਿੰਦਰ ਕੌਰ ਨੇ ਕਮਾਲ ਕਰ ਦਿੱਤੀ ਹੈ। 500 ਤੋਂ ਵੱਧ, 536 ਵੋਟਾਂ ਇਹਨਾਂ ਨੂੰ ਪਈਆਂ। ਸੁਨੀਤਾ ਦੇਵੀ ਜੋ ਪਹਿਲਾਂ ਦੱਸਿਆ ਜਾ ਰਿਹਾ ਕਿ ਆਪ 'ਚ ਸੀ, ਉਸ ਤੋਂ ਬਾਅਦ ਕਾਂਗਰਸ 'ਚ ਸ਼ਾਮਿਲ ਹੁੰਦੇ ਆ, ਉਹਨਾਂ ਨੂੰ ਸਿਰਫ ਤੇ ਸਿਰਫ 297 ਵੋਟਾਂ ਪਈਆਂ। ਪਾਰਟੀ ਵੀ ਸਵਿਚ ਕਰ ਲਈ, ਹੋ ਸਕਦਾ ਦੇਖਿਆ ਹੋਵੇ ਕਿ ਫਲਾਨੀ ਪਾਰਟੀ ਨੂੰ ਘੱਟ ਵੋਟ ਪੈਣੀ ਹੈ, ਫਲਾਨੀ ਪਾਰਟੀ ਚਲੇ ਜਾਂਦੇ ਉਹ 'ਚ ਵੱਧ ਵੋਟ ਪੈ ਜਾਏਗੀ। ਸੁਨੀਤਾ ਦੇਵੀ ਨੂੰ 297 ਵੋਟਾਂ ਪਈਆਂ, ਹਸ਼ਮਿੰਦਰ ਕੌਰ ਨੂੰ 536 ਔਰ ਮਾਰਜਨ ਜਿਹੜਾ ਪਹਿਲੀ ਦਾ ਦੂਜੇ ਨਾਲੋਂ ਆ, ਉਹ ਆ 239 ਦਾ। ਤਾਂ ਵੱਡੇ ਮਾਰਜਨ ਦੇ ਨਾਲ ਹਸ਼ਮਿੰਦਰ ਕੌਰ ਜੋ ਕਿ ਆਜ਼ਾਦ ਉਮੀਦਵਾਰ ਸਨ, ਆਜ਼ਾਦ ਉਮੀਦਵਾਰ ਹਨ, ਉਹਨਾਂ ਨੂੰ 536 ਵੋਟਾਂ ਮਿਲੀਆਂ। 536 ਵੋਟਾਂ 236 ਦੇ ਮਾਰਜਨ ਨਾਲ ਜਿੱਤ ਹੋਈ ਹੈ। ਚੌਥਾ ਵਾਰਡ ਜਿਹੜਾ ਆ, ਜਿਹਦੇ ਕਰਕੇ ਪੁਰੀ ਸਾਹਿਬ ਨੇ, ਜਿਨ੍ਹਾਂ ਨੂੰ ਪੱਪਾ ਵੀ ਕਿਹਾ ਜਾਂਦਾ, ਉਹਨਾਂ ਨੇ ਆਮ ਆਦਮੀ ਪਾਰਟੀ ਵੀ ਛੱਡ ਦਿੱਤੀ, ਪੁਰਾਣਾ ਪਿਆਰ ਵੀ ਛੱਡ ਦਿੱਤਾ, ਨਵੀਂ ਪਾਰਟੀ ਜੁਆਇਨ ਵੀ ਕੀਤੀ ਕਿ ਚਲੋ ਜਿਹੜੇ ਵਾਰਡ ਤੋਂ ਮੈਂ ਇਲੈਕਸ਼ਨ ਲੜਨਾ ਚਾਹੁੰਦਾ ਮੈਨੂੰ ਉੱਥੇ ਦੀ ਟਿਕਟ ਮਿਲੇ ਤੇ ਮੈਂ ਜਿੱਤ ਜਾਵਾਂ। ਔਰ ਪੁਰੀ ਸਾਹਿਬ ਜਿਹੜੇ ਆ ਆਪ ਛੱਡ ਕੇ ਬੀਜੇਪੀ ਦੀ ਕਿਸ਼ਤੀ ਵਿੱਚ ਸਵਾਰ ਹੁੰਦੇ, ਲੇਕਿਨ ਬੀਜੇਪੀ ਦੀ ਕਿਸ਼ਤੀ ਵਿੱਚ ਵੀ ਸਵਾਰ ਹੋ ਕੇ ਜਿਹੜਾ ਬੇੜਾ ਬੰਨੇ ਨਹੀਂ ਲੱਗਦਾ। ਇਸ ਵਾਰਡ 'ਚ ਪਹਿਲਾਂ ਨੋਟਾਂ ਦੀ ਗੱਲ ਦੱਸਾਂਗੇ। ਨੋਟਾਂ ਨੂੰ 8 ਵੋਟਾਂ ਪਈਆਂ ਔਰ ਪੁਰੀ ਸਾਹਿਬ ਜਿਨ੍ਹਾਂ ਨੇ ਉਮੀਦ ਜਤਾਈ ਸੀਗੀ, ਉਹਨਾਂ ਦੇ ਮਿਸਿਸ ਨਾਲ ਵੀ ਮੈਂ ਅੱਜ ਗੱਲਬਾਤ ਕੀਤੀ ਸੀਗੀ, ਇੱਕ ਨੌਜਵਾਨ ਲੜਕੀ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਕਿ ਇਹਨਾਂ ਦੀ ਜਿੱਤ ਪੱਕੀ ਹੈ, ਪਰ ਉਹਨਾਂ ਨੂੰ ਸਿਰਫ 63 ਵੋਟਾਂ ਪਈਆਂ। 4 ਨੰਬਰ ਵਾਰਡ ਵਿੱਚ ਸਿਰਫ 63 ਵੋਟਾਂ। ਫਿਰ ਗੱਲ ਕਰਦੇ ਹਾਂ ਟਿੰਕੂ ਘਈ, ਜਿਨ੍ਹਾਂ ਦਾ ਮੰਨਿਆ ਜਾ ਰਿਹਾ ਸੀਗਾ ਕਿ ਬਹੁਤ ਦਬਦਬਾ ਹੈ, ਉਹਨਾਂ ਨੂੰ ਹਰਾਉਣਾ ਬਹੁਤ ਔਖਾ ਹੈ ਔਰ ਪੱਕਾ ਪੈਰ ਉਹਨਾਂ ਦਾ ਜੰਮ ਚੁੱਕਿਆ, ਉਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਦੋ ਵਾਰ ਦੇ ਪ੍ਰਧਾਨ, ਦੋ ਵਾਰ ਦੇ ਐਮਸੀ, ਮੌਜੂਦਾ ਪ੍ਰਧਾਨ ਜਾਂ ਹੁਣ ਸਾਬਕਾ ਹੋ ਗਏ ਨੇ, ਤਾਂ ਟਿੰਕੂ ਕਈ ਹੋਣਾ ਨੂੰ 476 ਵੋਟਾਂ ਪਈਆਂ। ਔਰ ਨਵਾਂ ਮੁੰਡਾ ਆਮ ਘਰ ਦਾ ਮੁੰਡਾ ਸੁਨੀਲ ਕੌਸ਼ਲ ਲਾਡੀ ਰਾਣਾ, ਨਾਮ 'ਚ ਲਾਡੀ ਹੈ। ਔਰ ਅੱਜ ਅਸੀਂ ਦਿਖਾਇਆ ਵੀ ਸੀਗਾ ਕਿ ਜਦ ਵੋਟਾਂ ਪਾਉਣ ਲੋਕ ਆ ਰਹੇ ਸੀਗੇ ਤਾਂ ਕਿਵੇਂ ਗੇਟ ਤੇ ਖੜ ਕੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਸਨ ਕਿ ਇੱਕ ਮੌਕਾ ਜ਼ਰੂਰ ਦਿਓ। ਔਰ ਲਾਡੀ ਰਾਣਾ ਉਹਨਾਂ ਨੂੰ 520 ਵੋਟਾਂ ਪਈਆਂ। ਲਾਡੀ ਰਾਣਾ ਉਹਨਾਂ ਨੂੰ 520, ਟਿੰਕੂ ਕਈ ਨੂੰ 476। ਤਕੜਾ ਫਸਮਾ, ਐਨ ਕਾਂਟੇ ਦੀ ਟੱਕਰ ਸੀ, ਫਸਮਾ ਮੁਕਾਬਲਾ ਸੀ, ਲੇਕਿਨ ਲਾਡੀ ਰਾਣਾ ਬਹੁਤ ਈਜ਼ੀਲੀ ਇਹਨੂੰ 44 ਵੋਟਾਂ ਨਾਲ ਜਿੱਤ ਗਿਆ। 520 ਲਾਡੀ ਰਾਣਾ ਨੂੰ, ਟਿੰਕੂ ਕਈ ਨੂੰ 476। ਤਾਂ ਲਾਡੀ ਰਾਣਾ ਨੇ ਸਿਰਫ ਸੀਟ ਨਹੀਂ ਜਿੱਤੀ, ਮੌਜੂਦਾ ਪ੍ਰਧਾਨ ਨੂੰ ਹਰਾ ਕੇ ਸਾਬਕਾ ਕਰ ਦਿੱਤਾ। ਵੱਡੀ ਜਿੱਤ ਹੈ ਆਮ ਆਦਮੀ ਪਾਰਟੀ ਦੀ ਔਰ ਲਾਡੀ ਰਾਣਾ ਦੀ ਬਹੁਤ ਵੱਡੀ ਜਿੱਤ ਹੈ ਕਿ ਪਹਿਲੀ ਵਾਰੀ ਕੰਟੈਸਟ ਲੜਿਆ, ਐਜ਼ ਅ ਐਮਸੀ ਦਾ ਕੰਟੈਸਟ ਲੜਿਆ ਐਜ਼ ਅ ਕੈਂਡੀਡੇਟ, ਔਰ ਪਹਿਲੀ ਵਾਰੀ ਦੋ ਵਾਰ ਦੇ ਪ੍ਰਧਾਨ ਨੂੰ ਹਾਰ ਦਾ ਜਿਹੜਾ ਮੂੰਹ ਦਿਖਾ ਦਿੱਤਾ। ਅਗਲੀ ਗੱਲ ਕਰਦੇ ਹਾਂ ਜੀ ਵਾਰਡ ਨੰਬਰ 5 ਦੀ, ਔਰ ਇੱਥੇ ਵੀ ਆਪ ਜਿੱਤੀ ਹੈ। ਅਸੀਂ ਜਦੋਂ ਮੌਕੇ ਤੇ ਉੱਥੇ ਮੌਜੂਦ ਸੀਗੇ, 9 ਨੰਬਰ ਵਾਰਡ ਦੀ ਮੇਰੇ ਖਿਆਲ ਕਵਰੇਜ ਕਰ ਰਹੇ ਸੀਗੇ, ਉਦੋਂ ਕਰਨਵੀਰ ਕਟਾਰੀਆ ਸਾਡੇ ਨਾਲ ਸੀ, ਤਾਂ ਫੋਨ ਤੇ ਫੋਨ ਉਹਨਾਂ ਨੂੰ ਆ ਰਹੇ ਸੀ, ਆ ਵੀ ਵਾਰਡ ਜਿੱਤ ਗਏ, ਆ ਵੀ ਵਾਰਡ ਜਿੱਤ ਗਏ। ਤਾਂ ਖੁਸ਼ੀ ਦਾ ਉਹਨਾਂ ਦਾ ਕੋਈ ਟਿਕਾਣਾ ਨਹੀਂ ਸੀ। ਔਰ ਇੱਥੇ ਵੀ ਜਦੋਂ ਅਸੀਂ ਪੜ੍ਹਦੇ ਹਾਂ ਹਰ ਜਗ੍ਹਾ ਆਪ ਆਪ ਆਪ, ਜਿਹੜੀ ਲਿਸਟ ਮੇਰੇ ਕੋਲ ਹੈ, ਤਾਂ ਆਪਾਂ ਗੱਲ ਕਰਦੇ ਹਾਂ ਜੀ ਵਾਰਡ ਨੰਬਰ 5 ਦੀ। ਹਨੀ ਡੱਬ ਜਿਹੜੇ ਆ, ਇਹਨਾਂ ਨੇ ਜਿੱਤ ਹਾਸਲ ਕੀਤੀ ਹੈ। ਮਹਿੰਦਰ ਜਿਹੜੇ, ਉਹਨਾਂ ਦਾ ਰੌਲਾ ਬਹੁਤ ਸੀਗਾ ਕਿਉਂਕਿ ਉਹਨਾਂ ਨੂੰ ਸਮਰਥਨ ਬਹੁਤ ਵੱਡਾ ਮਿਲ ਗਿਆ ਸੀ ਮਹਿੰਦਰ ਜੀ ਨੂੰ, ਔਰ ਉਹਨਾਂ ਨੂੰ 324 ਵੋਟ ਮਿਲੀ ਹੈ। ਔਰ ਬਲਜਿੰਦਰ ਜਿਨ੍ਹਾਂ ਨੂੰ ਸਿਰਫ 49 ਵੋਟਾਂ ਪਈਆਂ, ਲੇਕਿਨ ਇਹ ਵਾਰਡ ਵਿੱਚੋਂ ਜਿਨ੍ਹਾਂ ਨੇ ਮੋਰਚਾ ਮਾਰਿਆ ਉਹਨਾਂ ਦਾ ਨਾਮ ਹੈ ਹਨੀ ਡੱਬ। ਔਰ ਕੁਝ ਲੋਕ ਬਲਾਚੌਰ ਚ ਦੱਸਦੇ ਸੀ ਕਿ ਇੰਨੀ ਉਮੀਦ ਨਹੀਂ ਸੀਗੀ ਕਿਉਂਕਿ ਮਹਿੰਦਰ ਜੀ ਦਾ ਰੌਲਾ ਬਹੁਤ ਸੀਗਾ, ਸਾਰੇ ਇਹ ਸੋਚ ਰਹੇ ਸਨ ਕਿ ਸਵੀਪ ਵੱਜੇਗੀ, ਹੁੰਜਾ ਫਿਰ ਜਿੱਤ ਹੋਵੇਗੀ ਮਹਿੰਦਰ ਜੀ ਦੀ, ਲੇਕਿਨ ਮਹਿੰਦਰ ਜੀ ਨੂੰ ਪਈਆਂ 324 ਵੋਟਾਂ ਤੇ ਹਨੀ ਡੱਬ 449 ਵੋਟਾਂ ਲੈ ਕੇ 125 ਦੇ ਮਾਰਜਨ ਨਾਲ ਇਹ ਜਿਹੜੀ ਸੀਟ 5 ਨੰਬਰ ਦੀ ਕੱਢ ਕੇ ਤੇ ਉਹਨਾਂ ਨੇ ਇਹ ਜਿਹੜੀ ਸੀਟ ਆ ਆਪ ਦੀ ਝੋਲੀ ਵਿੱਚ ਪਾ ਦਿੱਤੀ ਹੈ। ਅੱਗੇ ਵੀ ਆਪ ਦਾ ਹੀ ਨਾਮ ਹੈ, ਆਪ ਦੇ ਅਜੇ ਕੁਮਾਰ ਇੱਥੋਂ ਜਿੱਤੇ ਨੇ ਔਰ ਅਭਿਸ਼ੇਕ ਰਾਣਾ ਜਿਨ੍ਹਾਂ ਨੇ ਕਾਂਗਰਸ ਦਾ ਪੱਲਾ ਫੜਿਆ ਸੀ ਉਹਨਾਂ ਦੇ ਨਾਲ ਸੀ, ਉਹਨਾਂ ਨੂੰ 435 ਵੋਟਾਂ ਪਈਆਂ ਤੇ ਅਜੇ ਕੁਮਾਰ ਬਿੱਟੂ ਨੂੰ, ਹਾਲਾਂਕਿ ਅਸੀਂ ਉੱਥੇ ਮੌਕੇ ਤੇ ਸੀਗੇ ਜਦੋਂ 6 ਨੰਬਰ ਵਾਰਡ ਦੇ ਰਿਜ਼ਲਟ ਆਉਣੇ ਸੀ, ਉਸ ਤੋਂ ਪਹਿਲਾਂ ਵੋਟਾਂ ਨੂੰ ਜਦੋਂ ਥੋੜਾ ਹੀ ਸਮਾਂ ਰਹਿ ਗਿਆ ਸੀ, ਤੁਸੀਂ ਦੇਖ ਪਾਓਗੇ ਜਦੋਂ ਸਾਡੇ ਚੈਨਲ ਨੂੰ ਸਕਰੋਲ ਕਰੋਗੇ ਕਿ ਅਸੀਂ ਦਿਖਾਇਆ ਸੀ ਕਿ ਵੋਟਰਸ ਦਾ ਹੜ੍ਹ ਆਇਆ ਪਿਆ ਔਰ ਬਹੁਤ ਵੱਡੀ ਗਿਣਤੀ ਵਿੱਚ ਵੋਟ ਪਈ ਹੈ 6 ਨੰਬਰ ਵਾਰਡ 'ਚ। ਔਰ ਲੇਡੀਜ਼ ਖਾਸ ਕਰਕੇ ਔਰਤਾਂ ਦਾ ਬਹੁਤ ਵੱਡਾ ਸਮਰਥਨ ਜਿਹੜਾ ਅਜੇ ਕੁਮਾਰ ਬਿੱਟੂ ਜੀ ਨੂੰ ਮਿਲਿਆ ਸੀ, ਔਰ ਅਜੇ ਕੁਮਾਰ ਬਿੱਟੂ ਉਹਨਾਂ ਨੂੰ 458 ਵੋਟਾਂ ਪੈਂਦੀਆਂ, ਅਭਿਸ਼ੇਕ ਰਾਣਾ ਨੂੰ 435, ਮਾਰਜਨ ਸਿਰਫ 23 ਵੋਟਾਂ ਦਾ ਹੈ, ਲੇਕਿਨ ਜਿੱਤ ਜਿੱਤ ਹੁੰਦੀ ਹੈ, ਹਾਰ ਹਾਰ ਹੁੰਦੀ ਹੈ। ਔਰ ਇੱਥੇ ਵੀ ਗੱਲ ਚਰਚਾ ਕਰਨ ਦਾ ਚਰਚਾ ਯੋਗ ਹੈ ਕਿ ਮੰਗਾ ਰਾਣਾ, ਜਿਨ੍ਹਾਂ ਨੇ ਪਹਿਲਾਂ ਕੰਟੈਸਟ ਲੜਨਾ ਸੀਗਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਅਭਿਸ਼ੇਕ ਰਾਣਾ ਨੂੰ ਸਮਰਥਨ ਦੇ ਦਿੱਤਾ ਸੀ, ਉਹਨਾਂ ਨੂੰ ਵੀ 16 ਵੋਟਾਂ ਪੈ ਗਈਆਂ। ਹਾਲਾਂਕਿ ਮੰਗਾ ਰਾਣਾ ਨੇ ਆਪਣਾ ਸਮਰਥਨ ਜਿਹੜਾ ਅਭਿਸ਼ੇਕ ਨੂੰ ਦੇ ਦਿੱਤਾ ਸੀ, ਲੇਕਿਨ ਫਿਰ ਵੀ ਅਜੇ ਕੁਮਾਰ ਬਿੱਟੂ ਅਭਿਸ਼ੇਕ ਰਾਣਾ ਤੋਂ 23 ਵੋਟਾਂ ਨਾਲ ਇਹ ਜਿਹੜੀ 6 ਨੰਬਰ ਵਾਰਡ ਦੀ ਸੀਟ ਜਿੱਤ ਗਿਆ। ਸੱਤਵਾਂ ਵਾਰਡ ਜਿਹੜਾ ਬਹੁਤ ਕਰੂਸ਼ਲ ਹੈ, ਜਿੱਥੇ ਸਭ ਤੋਂ ਪਹਿਲਾਂ ਢੋਲ ਨਗਾੜੇ ਵੱਜੇ, ਅਸੀਂ ਕਵਰੇਜ ਕੀਤੀ ਸੀਗੀ ਔਰ ਸਭ ਤੋਂ ਵੱਡਾ ਮਾਰਜਨ ਵੀ ਇਸੇ ਵਾਰਡ ਵਿੱਚ ਹੈ। ਕੁਸੁਮ ਕੌਸ਼ਲ, ਜਿਨ੍ਹਾਂ ਨੇ ਸਭ ਤੋਂ ਵੱਡੇ ਮਾਰਜਨ ਨਾਲ ਜਿਹੜੀ ਇਹ ਸੀਟ ਜਿੱਤੀ ਹੈ, 7 ਨੰਬਰ ਵਾਰਡ ਜਿੱਤਿਆ। ਅਲਕਾ ਸ਼ਰਮਾ, ਚਰਚਾ ਉਹਨਾਂ ਦੀ ਵੀ ਬਹੁਤ ਸੀਗੀ, ਉਹਨਾਂ ਨੂੰ 211 ਵੋਟਾਂ ਮਿਲੀਆਂ ਤੇ ਕੁਸੁਮ ਕੌਸ਼ਲ 450 ਵੋਟ 211 ਤੋਂ ਵੀ ਵੱਧ ਲੈ ਗਏ ਤੇ ਉਹਨਾਂ ਨੂੰ ਮਿਲੀਆਂ 661 ਵੋਟਾਂ। ਅਸੀਂ ਤਸਵੀਰਾਂ ਵੀ ਬਲਾਚੌਰ ਤੋਂ ਦਿਖਾਈਆਂ ਕਿ ਕਿਵੇਂ ਢੋਲ ਨਗਾੜੇ ਵੱਜ ਰਹੇ ਸਨ, ਕਿਵੇਂ ਲੋਕਾਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਉੱਥੇ ਬਹੁਤ ਸਾਰੇ ਲੋਕਾਂ ਨੇ ਗੱਲ ਕੀਤੀ ਕਿ ਕੁਸੁਮ ਕੌਸ਼ਲ ਦਾ ਜਿਹੜਾ ਪੁੱਤਰ ਹੈ, ਉਹ ਲੋਕਾਂ ਦੇ ਬਹੁਤ ਕੰਮ ਆਉਂਦਾ, ਲੋਕਾਂ ਦੀ ਬਹੁਤ ਹੈਲਪ ਕਰਦਾ, ਹਰ ਇੱਕ ਦੇ ਦੁੱਖ ਸੁੱਖ 'ਚ ਪਹੁੰਚਦਾ। ਤਾਂ ਕੁਸੁਮ ਕੌਸ਼ਲ ਜੀ ਨੂੰ ਉਹ ਵੀ ਬੜਾ ਲਾਭ ਮਿਲਿਆ ਆਪਣੇ ਪੁੱਤਰ ਕਰਕੇ, ਆਪਣੇ ਪਤੀ ਕਰਕੇ, ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਤੀ ਦਾ ਬਹੁਤ ਵੱਡਾ ਰਸੂਖ ਹੈ, ਜਿਸ ਦੇ ਕਰਕੇ ਉਹਨਾਂ ਨੂੰ ਵੋਟਾਂ ਇੰਨੀ ਵੱਡੀ ਗਿਣਤੀ ਵਿੱਚ ਮਿਲੀਆਂ ਤੇ 661 ਵੋਟਾਂ ਕੁਸੁਮ ਕੌਸ਼ਲ ਉਹਨਾਂ ਨੂੰ ਮਿਲੀਆਂ। ਅਲਕਾ ਸ਼ਰਮਾ ਜੀ ਨੂੰ 211, 450 ਦੇ ਮਾਰਜਨ ਨਾਲ ਕੁਸੁਮ ਕੌਸ਼ਲ ਨੇ ਬੜੀ ਹੀ ਆਸਾਨੀ ਨਾਲ 7 ਨੰਬਰ ਦੀ ਸੀਟ ਜਿੱਤ ਲਈ। ਗੱਲ ਆਪਾਂ 8ਵੇਂ ਵਾਰਡ ਦੀ ਕਰਾਂਗੇ। ਪਰਿਵਾਰਕ ਜੀ ਦੇਖ ਰਹੇ ਨੇ ਔਰ ਨਾਲ ਦੀ ਨਾਲ ਜਿਹੜੇ ਤੁਹਾਡੇ ਕਮੈਂਟ ਆ ਉਹ ਵੀ ਮੈਂ ਲੈ ਲੂੰਗਾ ਤੁਸੀਂ, ਲੇਕਿਨ ਪਹਿਲਾਂ ਆਪਾਂ ਚਰਚਾ ਚੱਲਣ ਦਈਏ। ਵਿਸ਼ਾਲ ਸ਼ਰਮਾ ਸਾਨੂੰ ਕਹਿ ਰਹੇ ਆ ਕਿ ਤੁਸੀਂ ਵਧੀਆ ਕਵਰੇਜ ਕੀਤੀ, ਬਹੁਤ ਬਹੁਤ ਸ਼ੁਕਰੀਆ ਵਿਸ਼ਾਲ ਜੀ। ਹਾਲਾਂਕਿ Nawanshahr 'ਚ ਤਾਂ ਸਾਡੇ ਪੈਰ ਟਿਕੇ ਹੋਏ ਆ, ਬਲਾਚੌਰ ਦੇ ਬਹੁਤੇ ਅਸੀਂ ਭੇਤੀ ਨਹੀਂ ਸੀ, ਪਰ ਫਿਰ ਵੀ ਜਿੰਨੀ ਕੋਸ਼ਿਸ਼ ਕਰ ਸਕਦੇ ਸੀ ਕੀਤੀ। ਔਰ ਹੁਣ ਗੱਲ ਕਰਦੇ ਆ ਵਾਰਡ ਨੰਬਰ 8 ਦੀ। ਕਾਮਰੇਡ ਪਰਮਿੰਦਰ ਮੇਨਕਾ ਜਿਹੜੇ ਜਿੱਤ ਗਏ ਆ, ਉਹਨਾਂ ਨੂੰ 388 ਵੋਟਾਂ ਪਈਆਂ, ਕੁਲਦੀਪ ਜੀ ਨੂੰ ਪਈਆਂ 347 ਔਰ ਪਰਮਿੰਦਰ ਸਿੰਘ ਲਾਲੀ, ਕਿਉਂਕਿ ਜਦ ਉੱਥੇ ਅਨਾਉਂਸਮੈਂਟ ਹੋਈ ਕਿ ਪਰਮਿੰਦਰ ਜਿੱਤ ਗਿਆ, 8 ਨੰਬਰ ਵਾਰਡ 'ਚ ਇਹ ਰੌਲਾ ਪਹਿਲਾਂ ਸੀ ਕਿ ਪਰਮਿੰਦਰ ਨੇ ਫਤਿਹ ਕਰ ਲਈ, ਪਰਮਿੰਦਰ ਜਿੱਤ ਗਿਆ। ਉਦੋਂ ਲੋਕ ਇਹ ਪੁੱਛਦੇ ਸੀ ਕਿ ਪਰਮਿੰਦਰ ਮੇਨਕਾ ਕਿ ਪਰਮਿੰਦਰ ਸਿੰਘ ਲਾਲੀ, ਪਰ ਬਾਅਦ 'ਚ ਫਿਰ ਗੱਲ ਕਲੀਅਰ ਹੋ ਗਈ ਕਿ ਪਰਮਿੰਦਰ ਮੇਨਕਾ ਨੇ 388 ਵੋਟਾਂ ਹਾਸਲ ਕੀਤੀਆਂ ਔਰ ਪਰਮਿੰਦਰ ਸਿੰਘ ਲਾਲੀ ਨੇ 209, ਕੁਲਦੀਪ ਨੇ 347 ਔਰ ਮਾਰਜਨ ਰਿਹਾ ਜੀ 41। 41 ਵੋਟਾਂ ਦੇ ਮਾਰਜਨ ਦੇ ਨਾਲ ਕਾਮਰੇਡ ਪਰਮਿੰਦਰ ਮੇਨਕਾ ਨੇ ਸੀਟ ਜਿੱਤ ਲਈ। ਨੌਵੀਂ ਫਿਰ ਆਪ ਦੀ ਝੋਲੀ 'ਚ ਪਈ। ਇਹਨਾਂ ਦੀਆਂ ਤਸਵੀਰਾਂ ਅਸੀਂ ਦਿਖਾਈਆਂ ਸੀ ਮੌਕੇ ਤੇ। ਛਿੰਦੋ ਮੈਸੀ ਉਹਨਾਂ ਨੇ ਜਿਹੜੀ ਇਹ ਸੀਟ ਜਿੱਤੀ ਆ 232 ਵੋਟਾਂ ਦੇ ਮਾਰਜਨ ਦੇ ਨਾਲ, ਔਰ ਉੱਥੇ ਢੋਲ ਨਗਾੜੇ ਵੱਜ ਰਹੇ ਸੀਗੇ, ਗਿੱਧਾ ਪੈ ਰਿਹਾ ਸੀਗਾ ਔਰ ਇੱਕ ਇਹਨਾਂ ਦੇ ਸਮਰਥਕ ਦੇ ਤਾਂ ਅੱਖਾਂ ਵਿੱਚ ਹੰਝੂ ਵੀ ਆ ਗਏ।
ਕਿ ਵੀ ਅਸੀਂ ਜਿਸ ਬੇੜੀ ਨੂੰ ਬੰਨੇ ਲਾਉਣਾ ਚਾਹੁੰਦੇ ਸੀਗੇ, ਸਾਥ ਅਸੀਂ ਦਿੱਤਾ ਸੀ, ਰੱਬ ਨੇ ਸੁਣ ਲਈ। ਔਰ ਗਿੱਧਾ, ਬੋਲੀਆਂ, ਢੋਲ ਨਗਾੜੇ, ਬੈਂਡ ਬਾਜੇ ਸਭ ਉੱਥੇ ਵੱਜ ਰਹੇ ਸੀਗੇ। ਤਾਂ 9 ਨੰਬਰ ਵਾਰਡ ਤੋਂ ਛਿੰਦੋ ਮੇਸੀ ਉਹਨਾਂ ਨੇ 478 ਵੋਟਾਂ ਹਾਸਲ ਕੀਤੀਆਂ, ਸ਼ਵੇਤਾ ਜੀ ਨੇ 246, ਸੁਰਜੀਤ ਹੋਣਾ ਨੂੰ ਮਹਿਜ 11 ਵੋਟਾਂ। ਤਾਂ ਬੀਜੇਪੀ ਨੂੰ ਬਹੁਤ ਵੱਡੇ ਲੈਵਲ ਤੇ ਇਸ ਵਾਰ ਜਿਹੜਾ ਨਗਰ ਕੌਂਸਲ ਦੇ ਇਲੈਕਸ਼ਨ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਸੁਰਜੀਤ ਹੋਣਾ ਨੂੰ ਸਿਰਫ 11 ਵੋਟਾਂ ਪਈਆਂ ਔਰ ਇਹ ਬੀਜੇਪੀ ਦਾ ਇਹਨਾਂ ਨੇ ਪੱਲਾ ਫੜਿਆ ਸੀ ਔਰ ਆਪ ਇੱਥੇ ਜਿਹੜੀ ਆ ਉਹ ਜੇਤੂ ਬੜੇ ਆਸਾਨੀ ਨਾਲ ਉਹਨਾਂ ਨੇ ਸੀਟ ਕੱਢੀ ਹੈ। 10ਵਾਂ ਵਾਰਡ ਹੈ ਜੀ ਕਾਂਗਰਸ ਦਾ ਅਤੇ ਬੀਐਸਪੀ ਦਾ ਅਲਾਈਅੰਸ ਸੀਗਾ ਔਰ ਪੰਮਾ ਭਾਟੀਆ, ਚਰਚਾ ਚ ਨਾਮ ਹੈ ਪੰਮਾ ਭਾਟੀਆ ਬਾਰੇ। ਇਹ ਕਿਹਾ ਜਾਂਦਾ ਕਿ ਹਰੇਕ ਦੇ ਦੁੱਖ ਸੁੱਖ ਚ ਖੜ ਜਾਂਦਾ ਪੰਮਾ ਭਾਟੀਆ। ਪਰਮਿੰਦਰ ਇਹਨਾਂ ਦਾ ਨਾਮ ਹੈ। ਇਹਨਾਂ ਨੂੰ ਅਸੀਂ ਕਵਰੇਜ ਕੀਤਾ ਸੀਗਾ ਪਿਛਲੇ ਸੰਡੇ ਮੇਰਾ ਖਿਆਲ। ਔਰ ਪੰਮਾ ਭਾਟੀਆ ਬਾਰੇ ਇਹ ਕਿਹਾ ਜਾਂਦਾ ਹੈ ਕਿ ਕਿਸੇ ਨੂੰ ਨਾ ਨਹੀਂ ਕਰਦੇ ਔਰ ਹਰੇਕ ਵਾਰਡ ਦੇ ਚਾਹੇ ਲੋਕ ਆ, ਕੋਈ ਵੀ ਆ, ਇਹਨਾਂ ਨੂੰ ਜੇ ਕੰਮ ਕਹਿੰਦੇ ਤਾਂ ਇਹ ਕੰਮ ਕਰ ਦਿੰਦੇ ਆ। ਔਰ ਇਹਨਾਂ ਦੀ ਚਰਚਾ ਬਹੁਤ ਜ਼ਿਆਦਾ ਸੀਗੀ ਔਰ ਉਸੇ ਤਰੀਕੇ ਰਿਜ਼ਲਟ ਵੀ ਆਇਆ, ਕਿਉਂਕਿ ਪੰਮਾ ਭਾਟੀਆ ਜੀ ਨੇ ਸੁਰਿੰਦਰਪਾਲ ਉਹਨਾਂ ਨੂੰ 209 ਵੋਟਾਂ ਦੇ ਮਾਰਜਨ ਦੇ ਨਾਲ ਹਰਾਤਾ। ਔਰ ਪੰਮਾ ਭਾਟੀਆ ਜੀ ਨੂੰ ਸਮਰਥਨ ਬਹੁਤ ਮਿਲਿਆ। ਜਿਹੜੇ ਜਿਹੜੇ ਲੋਕ ਕੰਟੈਸਟ ਕਰਨਾ ਚਾਹੁੰਦੇ ਸੀ, ਹਾਲਾਂਕਿ ਮੈਂ ਉਹਨਾਂ ਦਾ ਇਸ ਸਮੇਂ ਨਾਮ ਭੁੱਲ ਗਿਆ, ਮੌਕੇ ਤੇ ਜਦੋਂ ਮੈਂ ਕਵਰੇਜ ਕੀਤੀ ਸੀ ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਆਪਣੀ ਜਗ੍ਹਾ ਛੱਡ ਕੇ ਪੰਮਾ ਭਾਟੀਆ ਜੀ ਨੂੰ ਸਮਰਥਨ ਦੇ ਦਿੱਤਾ ਔਰ ਪਤਾ ਵੀ ਲੱਗਦਾ ਕਿ ਸੱਚੇ ਦਿਲੋਂ ਦਿੱਤਾ। ਇਸ ਕਰਕੇ ਪੰਮਾ ਭਾਟੀਆ ਜੀ ਵੱਡੇ ਮਾਰਜਨ ਨਾਲ ਜਿੱਤਿਆ। 415 ਵੋਟਾਂ ਇਹਨਾਂ ਦੇ ਖਾਤੇ 'ਚ, ਸੁਰਿੰਦਰਪਾਲ ਉਹਨਾਂ ਦੇ 206, ਮਾਰਜਨ ਰਿਹਾ ਜੀ 209 ਤੇ ਇਹ ਸੀਟ ਪੰਮਾ ਭਾਟੀਆ ਜੀ ਈਜ਼ੀਲੀ ਜਿੱਤ ਗਏ। 11ਵੀਂ ਜਿਹੜੀ ਸੀਟ ਹੈ ਜੀ ਨਿਰਮਲਾ ਦੇਵੀ ਜੀ ਦੀ, ਇਹਨਾਂ ਨੂੰ ਵੀ ਮੈਂ ਕਵਰੇਜ ਕੀਤਾ ਅੱਜ। ਆਪ ਦੇ ਝੋਲੀ ਵਿੱਚ ਇਹ ਸੀਟ ਗਈ ਹੈ। ਹਾਲਾਂਕਿ ਰੌਲਾ ਬਹੁਤ ਜ਼ਿਆਦਾ ਸਰਬਜੀਤ ਹੋਣਾ ਦਾ ਸੀਗਾ, ਕਿਆਸ ਇਹ ਸੀਗਾ, ਇਹ ਗੱਲ ਵੀ ਆਖੀ ਜਾ ਰਹੀ ਸੀ ਕਿ ਪੜ੍ਹੇ ਲਿਖੇ ਨੇ, ਬੀਏ ਬੀਐਡ ਮੇਰੇ ਖਿਆਲ ਸਰਬਜੀਤ ਉਹਨਾਂ ਨੇ ਕੀਤੀ ਹੈ, ਕਿ ਬੀਏ ਬੀਐਡ ਨੇ ਸਰਬਜੀਤ, ਪੜ੍ਹੇ ਲਿਖੇ ਕੈਂਡੀਡੇਟ ਨੇ, ਵਾਰਡ ਦਾ ਭਲਾ ਕਰਨਗੇ। ਲੇਕਿਨ ਨਿਰਮਲਾ ਦੇਵੀ ਬਾਰੇ ਇਹ ਕਿਹਾ ਜਾ ਰਿਹਾ ਸੀਗਾ ਕਿ 2.5 ਸਾਲ ਤੋਂ ਇਹ ਫੀਲਡ 'ਚ ਨੇ, ਲੋਕਾਂ ਨੂੰ ਜੋ ਔਂਕੜਾਂ ਆ ਰਹੀਆਂ, ਜੋ ਮੁਸੀਬਤਾਂ ਆ ਰਹੀਆਂ, ਉਹਨਾਂ ਨੂੰ ਸੁਣਦੇ ਸਨ, ਹੈਲਪ ਲਈ ਘਰੋਂ ਨਿਕਲਦੇ ਸਨ, ਮਦਦ ਕਰਦੇ ਸਨ। ਔਰ ਨਿਰਮਲਾ ਦੇਵੀ ਉਹਨਾਂ ਨੇ ਪੂਰੇ ਵਾਰਡ ਵਿੱਚ ਆਪਣੀ ਪੈਠ ਬਣਾਈ ਹੋਈ ਸੀਗੀ। ਜਦ ਮੈਂ ਇਹਨਾਂ ਨੂੰ ਕਵਰੇਜ ਅੱਜ ਕੀਤਾ, ਇਹਨਾਂ ਨੂੰ ਕਵਰ ਕੀਤਾ, ਕਵਰੇਜ ਦਿੱਤੀ, ਤਾਂ ਵੱਡੀ ਗਿਣਤੀ ਵਿੱਚ ਔਰਤਾਂ ਉੱਥੇ ਮੌਜੂਦ ਸਨ, ਬੱਚੇ ਮੌਜੂਦ ਸਨ, ਬਜ਼ੁਰਗ ਮੌਜੂਦ ਸਨ, ਜਿਨ੍ਹਾਂ ਨੇ ਕਿਹਾ ਕਿ ਸਾਡੀ ਜਿੱਤ ਹੈ। ਔਰ ਨਿਰਮਲਾ ਦੇਵੀ ਨੂੰ ਵੱਡੀ ਗਿਣਤੀ ਵਿੱਚ ਔਰਤਾਂ ਦਾ ਸਮਰਥਨ ਮਿਲਿਆ ਹੋਇਆ ਸੀ, ਸਾਥ ਮਿਲਿਆ ਹੋਇਆ ਸੀ। ਤਾਂ ਸਰਬਜੀਤ ਕੌਰ ਨੂੰ ਪਈਆਂ 296 ਵੋਟਾਂ, ਨਿਰਮਲਾ ਦੇਵੀ ਨੂੰ 396, ਮਾਰਜਨ ਹੈ ਜੀ 100 ਵੋਟਾਂ ਦਾ। 100 ਵੋਟਾਂ ਨਾਲ ਨਿਰਮਲਾ ਦੇਵੀ ਨੇ ਸਰਬਜੀਤ ਕੌਰ ਨੂੰ ਹਰਾ ਦਿੱਤਾ। ਪਰ ਇੱਥੇ ਮੈਂ ਗੱਲ ਕਹਿਣੀ ਚਾਹੁੰਦਾ, ਜਿੱਤ ਹਾਰ ਚੱਲਦੀ ਹੈ, ਲੇਕਿਨ ਸਭ ਤੋਂ ਚੰਗੀ ਗੱਲ ਜਿਹੜੀ ਮੈਨੂੰ ਬਲਾਚੌਰ ਵਿੱਚ ਇਹ ਲੱਗੀ ਕਿ ਭਾਈਚਾਰਕ ਸਾਂਝ ਨੂੰ ਕਿਤੇ ਵੀ ਕਿਸੇ ਨੇ ਕੋਈ ਝਰੀਟ ਨਹੀਂ ਆਉਣ ਦਿੱਤੀ। ਭਾਈਚਾਰਕ ਸਾਂਝ ਸੀ, ਹਰੇਕ ਦੇ ਚਿਹਰੇ ਤੇ ਸਮਾਈਲ ਸੀ, ਪਿਆਰ ਮੁਹੱਬਤ ਨਾਲ ਇਹ ਇਲੈਕਸ਼ਨ ਹੋਈ ਹੈ। ਇਸ ਕਰਕੇ ਇਸ ਗੱਲ ਦੀ ਵੀ ਬਲਾਚੌਰ ਵਾਲਿਆਂ ਦੀ ਸ਼ਲਾਘਾ ਬਣਦੀ ਹੈ। ਅਗਲਾ ਵਾਰਡ ਹੈ ਜੀ 12 ਨੰਬਰ।
ਰਾਧੇ ਸ਼ਾਮ ਇੱਥੇ ਬਹੁਤ ਘੱਟ ਵੋਟਾਂ ਦੇ ਮਾਰਜਨ ਨਾਲ ਜਿੱਤੇ। ਮੇਰੇ ਖਿਆਲ ਪਹਿਲੇ ਵਾਰਡ ਤੋਂ ਬਾਅਦ ਇਹ ਵਾਰਡ ਨੰਬਰ 12 ਜਿੱਥੇ ਘੱਟ ਮਾਰਜਨ ਨਾਲ ਜਿੱਤ ਹੋਈ ਹੈ। ਰਾਧੇ ਸ਼ਾਮ ਜੋ ਕਿ ਰਿਸ਼ਤੇਦਾਰ ਹਨ ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਦੇ, ਔਰ ਇਹ ਕਿਆਸ ਰਹੀਆਂ ਸੀਗੀਆਂ ਕਿ ਜਿੱਤ ਜਾਣਗੇ, ਲੇਕਿਨ ਫਿਰ ਵੀ ਬਹੁਤ ਘੱਟ ਮਾਰਜਨ ਨਾਲ ਜਿੱਤ ਹੋਈ ਹੈ। ਜਤਿੰਦਰ ਕੁਮਾਰ ਉਹਨਾਂ ਨੂੰ 456 ਵੋਟਾਂ ਪਈਆਂ, ਜੋ ਦੂਜੇ ਨੰਬਰ ਤੇ ਆਏ ਆ। ਬੀਜੇਪੀ ਤੋਂ ਸਾਜਨ ਜੀ ਸਿਰਫ 31 ਵੋਟਾਂ ਦਾ ਸ਼ਗਨ ਪਿਆ ਔਰ ਰਾਧੇ ਸ਼ਾਮ ਉਹਨਾਂ ਨੂੰ 468 ਵੋਟਾਂ ਪਈਆਂ। ਤਾਂ 12 ਨੰਬਰ ਵਾਰਡ ਵਿੱਚ ਸਿਰਫ 12 ਵੋਟਾਂ ਦੇ ਮਾਰਜਨ ਨਾਲ ਰਾਧੇ ਸ਼ਾਮ ਜੀ ਜਿੱਤੇ। ਤਾਂ 12 ਨੰਬਰ ਵਾਰਡ 'ਚ ਵੋਟਾਂ ਦਾ ਮਾਰਜਨ ਵੀ ਕਿੰਨਾ ਰਿਹਾ ਹਾਰ ਜਿੱਤ ਵਿੱਚ? 12 ਦਾ। ਅਗਲੀ ਸੀਟ ਹੈ ਜੀ ਸੀਟ ਨੰਬਰ 13, ਹਰਵਿੰਦਰ ਸਿਆਣ, ਵਾਈਫ ਆਫ ਜਸਵਿੰਦਰ ਸਿਆਣ। ਜਸਵਿੰਦਰ ਸਿਆਣ ਬਾਰੇ ਗੱਲ ਕਹੀ ਜਾਂਦੀ ਹੈ ਕਿ ਬਹੁਤ ਮਿਲਾਪੜੇ ਨੇ, ਹਲੀਮੀ ਭਰਪੂਰ ਇਨਸਾਨ ਹੈ, ਹਰੇਕ ਨੂੰ ਬੜੇ ਪਿਆਰ ਸਤਿਕਾਰ ਬੜੇ ਅਦਬ ਨਾਲ ਮਿਲਦੇ ਨੇ, ਮਿੱਠੇ ਨੇ ਸੁਭਾਅ ਦੇ। ਔਰ ਇਹ ਜਿਹੜਾ ਉਹਨਾਂ ਦਾ ਮਿੱਠਾ ਸੁਭਾਅ ਹੈ ਉਹਨਾਂ ਦੇ ਕੰਮ ਆਇਆ। ਮੈਂ ਉਹਨਾਂ ਨਾਲ ਇੰਟਰਵਿਊ ਕੀਤੀ ਸੀ, ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ 2.5-3 ਸਾਲ ਤੋਂ ਬਹੁਤ ਕੰਮ ਕੀਤੇ ਆ ਔਰ ਕੰਮ ਕੀਤੇ, ਤੁਸੀਂ ਮੇਰਾ ਰਿਪੋਰਟ ਕਾਰਡ ਚੈੱਕ ਕਰ ਲਓ। ਔਰ ਰਿਪੋਰਟ ਕਾਰਡ ਅਜਿਹਾ ਚੈੱਕ ਹੋਇਆ ਕਿ ਉਹਨਾਂ ਨੇ 168 ਵੋਟਾਂ ਦੇ ਮਾਰਜਨ ਦੇ ਨਾਲ 13 ਨੰਬਰ ਸੀਟ ਜਿਹੜੀ ਕੱਢ ਕੇ ਆ ਉਹ ਆਪ ਦੀ ਝੋਲੀ ਪਾ ਦਿੱਤੀ ਹੈ। ਕਸ਼ਮੀਰ ਜੀ ਨੂੰ 268 ਵੋਟਾਂ, ਬਲਜੀਤ ਕੌਰ ਕਾਨਾ ਨੂੰ 115 ਵੋਟਾਂ, ਹਰਵਿੰਦਰ ਸਿਆਣ ਨੂੰ, ਹਰਵਿੰਦਰ ਕੌਰ ਸਿਆਣ ਨੂੰ 430 ਵੋਟਾਂ ਔਰ ਮਾਰਜਨ ਰਿਹਾ ਜੀ 168। ਔਰ ਮੈਂ ਉੱਥੇ ਤਾਂ ਉਹਨਾਂ ਨੂੰ ਛੇੜਿਆ ਵੀ ਸੀਗਾ ਜਸਵਿੰਦਰ ਸਿੰਘ ਸਿਆਣ ਉਹਨਾਂ ਨੂੰ ਕਿ ਸਿਆਣੇ ਹੋ, ਔਰ ਉਹਨਾਂ ਦੀ ਸਿਆਣਪ ਨੂੰ ਲੋਕਾਂ ਨੇ ਐਕਸੈਪਟ ਕੀਤਾ ਤੇ 430 ਵੋਟਾਂ ਪਾ ਕੇ 168 ਦੇ ਮਾਰਜਨ ਤੋਂ ਜਿਤਾ ਦਿੱਤਾ। 14 ਨੰਬਰ ਵਾਰਡ ਕਾਂਗਰਸ ਦੇ ਹਿੱਸੇ ਆਉਂਦਾ ਜੀ। ਕੁਝ ਲੋਕ ਆਜ਼ਾਦ ਵੀ ਕਹਿ ਰਹੇ ਆ, ਹਾਲਾਂਕਿ ਕਨਫਿਊਜ਼ਨਸ ਨੇ ਬਹੁਤ ਸਾਰੇ ਕਿਉਂਕਿ ਕਾਂਗਰਸ ਦਾ ਅਲਾਈਅੰਸ ਹੋਇਆ ਸੀ ਇਸ ਇਲੈਕਸ਼ਨ ਵਿੱਚ। ਤਾਂ ਸੁਰਿੰਦਰ ਜੀ ਦੀ ਗੱਲ ਕਰਦੇ ਜੋ ਬੀਜੇਪੀ ਤੋਂ ਆ, 14 ਨੰਬਰ ਵਾਰਡ 'ਚ ਉਹਨਾਂ ਨੂੰ 109 ਵੋਟਾਂ ਪਈਆਂ। ਬੜੀ ਦੇਰ ਬਾਅਦ ਮੈਂ ਦੇਖ ਪਾ ਰਿਹਾ ਕਿ ਬੀਜੇਪੀ 100 ਟੱਪੀ ਹੈ, ਕਿਉਂਕਿ ਜਿਹੜੀ ਲਿਸਟ ਮੇਰੇ ਹੱਥ ਹੈ ਬਹੁਤ ਘੱਟ ਵੋਟਾਂ ਨਜ਼ਰ ਆ ਰਹੀਆਂ। ਤਾਂ ਸੁਰਿੰਦਰ ਜੀ ਨੂੰ 109 ਵੋਟਾਂ, ਜਤਿੰਦਰ ਬੈਂਸ ਹੋਰਾਂ ਨੂੰ 312, ਪਾਨੀ ਕੁਮਾਰ ਉਹਨਾਂ ਨੂੰ 356 ਵੋਟਾਂ ਮਿਲੀਆਂ ਤੇ 44 ਵੋਟਾਂ ਦੇ ਮਾਰਜਨ ਦੇ ਨਾਲ ਪਾਨੀ ਕੁਮਾਰ ਜਤਿੰਦਰ ਬੈਂਸ ਉਹਨਾਂ ਤੋਂ ਜਿੱਤਦੇ ਆ, ਬਾਕੀ ਨੂੰ ਤਾਂ ਉਹਨਾਂ ਨੇ ਪਛਾੜਿਆ ਹੀ ਆ। 15ਵਾਂ ਵਾਰਡ ਹੈ ਜੀ ਨੀਲਮ ਰਾਣੀ ਜੀ ਦਾ, ਨਰੇਸ਼ ਚੇਚੀ ਜੀ ਦੇ ਮਿਸਿਸ ਨੇ, ਨਰੇਸ਼ ਚੇਚੀ ਜੀ ਹਸਬੈਂਡ ਨੇ ਨੀਲਮ ਰਾਣੀ ਜੀ ਦੇ। ਔਰ ਇਸ ਵਾਰਡ 'ਚ ਵੀ 165 ਵੋਟਾਂ ਦੇ ਮਾਰਜਨ ਦੇ ਨਾਲ ਨੀਲਮ ਰਾਣੀ ਜੀ ਨੇ ਜਿਹੜਾ ਪਛਾੜਿਆ ਇਸ ਦੂਜੇ ਕੈਂਡੀਡੇਟ ਨੂੰ। ਦੂਜੇ ਤੇ ਆਪ ਦੇ ਸੰਤੋਸ਼ ਜੀ ਜਿਨ੍ਹਾਂ ਨੂੰ 208 ਵੋਟਾਂ ਪਈਆਂ ਔਰ ਨੀਲਮ ਰਾਣੀ ਨੂੰ 373 ਵੋਟਾਂ ਦਾ ਮਾਰਜਨ ਰਿਹਾ ਜੀ 165 ਦਾ। ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਦੱਸਿਆ ਸੀ ਕਿ 15 ਸੀਟਾਂ ਤੇ 43 ਕੈਂਡੀਡੇਟਸ ਜਿਨ੍ਹਾਂ ਨੇ ਆਪਣੀ ਕਿਸਮਤ ਅਜਮਾਈ, ਔਰ ਕਿਸਮਤ ਅਜਮਾਣੀ ਹਰ ਇੱਕ ਨੂੰ ਚਾਹੀਦੀ ਹੈ, ਜਿਹੜਾ ਜਿਹੜਾ ਸੇਵਾ ਕਰਨਾ ਚਾਹੁੰਦਾ, ਜਿਹੜਾ ਜਿਹੜਾ ਆਪਣੇ ਵਾਰਡ ਲਈ ਕੁਝ ਕਰਨਾ ਚਾਹੁੰਦਾ, ਲੇਕਿਨ ਜਿੱਤਣਾ ਤਾਂ ਉਹਨੇ ਹੀ ਹੁੰਦਾ ਜਿਹਦੇ ਤੇ ਲੋਕਾਂ ਨੇ ਵਿਸ਼ਵਾਸ ਕਰਨਾ।
ਜਿਹਦੀਆਂ ਗੱਲਾਂ ਤੇ ਲੋਕਾਂ ਨੇ ਵਿਸ਼ਵਾਸ ਕਰਨਾ। ਔਰ ਮੈਨੂੰ ਲੱਗਦਾ ਇਸ ਜਿਹੜਾ ਇਹ ਕੰਪੀਟੀਸ਼ਨ ਨਗਰ ਕੌਂਸਲ ਦਾ ਚੱਲਿਆ, ਐਮਸੀ ਬਣਨ ਦਾ ਜਿਹੜਾ ਕੰਪੀਟੀਸ਼ਨ ਸੀ, ਇਹਦੇ ਵਿੱਚ ਆਪ ਨੇ ਬੜੀ ਈਜ਼ੀਲੀ ਬਾਜੀ ਮਾਰੀ। ਪਰ ਉਹਦੇ ਵਿੱਚ ਸ਼ਾਇਦ ਇਹ ਵੀ ਗੱਲ ਲੋਕਾਂ ਦੇ ਧਿਆਨ ਵਿੱਚ ਸੀ ਕਿ ਐਮਐਲਏ ਆਪ ਦਾ ਹੈ, ਸਰਕਾਰ ਆਪ ਦੀ ਹੈ, ਜੇ ਐਮਸੀ ਵੀ ਆਪ ਦਾ ਹੋਵੇਗਾ, ਕਿਉਂਕਿ ਸਲੋਗਨ ਵੀ ਦਿੱਤਾ ਸੀਗਾ ਆਪ ਵਾਲਿਆਂ ਨੇ ਕਿ ਆਪ ਦਾ ਐਮਐਲਏ ਆਪ ਦਾ ਐਮਸੀ, ਤੇ ਲੋਕਾਂ ਨੂੰ ਨਜ਼ਰ ਆਇਆ ਕੰਧ ਤੇ ਆਪ ਸਰਕਾਰ ਲਿਖੀ ਹੋਈ ਹੈ, ਕੰਧ ਤੇ ਆਪ ਦਾ ਐਮਐਲਏ ਲਿਖਿਆ ਹੋਇਆ, ਤੇ ਜੇ ਆਪ ਦਾ ਐਮਸੀ ਹੋਵੇਗਾ ਤਾਂ ਤਰੱਕੀ ਹੋਵੇਗੀ। ਔਰ ਅਸੀਂ ਉਮੀਦ ਕਰਦੇ ਹਾਂ ਮੈਡਮ ਐਮਐਲਏ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਉਹਨਾਂ ਨੇ ਕਿਹਾ ਕਿ ਲੋਕਾਂ ਨੇ ਮੈਨੂੰ ਅਥਾਹ ਪਿਆਰ ਦਿੱਤਾ ਹੈ, 22 ਚ ਭਰੋਸਾ ਕੀਤਾ ਹੈ, 24 ਚ ਐਮਪੀ ਇਲੈਕਸ਼ਨ ਵੇਲੇ ਵੀ ਕੀਤਾ, ਹੁਣ ਵੀ ਕੀਤਾ, ਤਾਂ ਉਹ ਕਹਿੰਦੇ ਕਿ ਅਸੀਂ ਪਿਆਰ ਨੂੰ ਦੂਣਾ ਕਰਕੇ ਮੋੜਾਂਗੇ। ਉਮੀਦ ਕਰਦੇ ਆ ਜਿਹੜੇ ਉਹਨਾਂ ਨੇ ਇਹ ਸ਼ਬਦ ਕਹੇ ਨੇ, ਉਹਨਾਂ ਸ਼ਬਦਾਂ ਤੇ ਖਰਾ ਉਤਰਨਗੇ। ਔਰ ਕਾਂਗਰਸ ਨੂੰ ਬੜੀ ਜਿਹੜੀ ਮਾੜੀ ਹਾਰ ਦੇਖਣੀ ਪਈ ਹੈ, ਬਹੁਤ ਨਿਰਾਸ਼ਾ ਦਾ ਸਾਹਮਣਾ ਕਾਂਗਰਸ ਦੇ ਸਾਹਮਣੇ ਹੈ, ਕਿਉਂਕਿ ਦੋ ਜਿਹੜੀਆਂ ਸੀਟਾਂ ਹੈ ਸਿਰਫ ਉਹਨਾਂ ਦੇ ਹਿੱਸੇ ਆਈਆਂ। ਔਰ ਲਾਲ ਬਹਾਦਰ ਗਾਂਧੀ ਤੇ ਉਹਨਾਂ ਦਾ ਬਹੁਤ ਭਰੋਸਾ ਸੀਗਾ, ਸਰਬਜੀਤ ਕੌਰ ਤੇ ਬਹੁਤ ਭਰੋਸਾ ਸੀਗਾ, ਹੋਰ ਵੀ ਕਈ ਸੀਟਾਂ ਤੇ ਉਹਨਾਂ ਨੇ ਭਰੋਸਾ ਜਤਾਇਆ ਸੀ ਕਿ ਈਜ਼ੀਲੀ ਅਸੀਂ ਜਿੱਤਾਂਗੇ, ਨਗਰ ਕੌਂਸਲ ਆਪਣੀ ਬਣਾਵਾਂਗੇ। ਪਰ ਸੁਪਨਾ ਜਿਹੜਾ ਆ ਉਹ ਚੂਰੋ ਚੂਰ ਹੋ ਗਿਆ, ਇਸ ਕਦਰ ਚੂਰ ਹੋ ਗਿਆ ਕਿ ਕੋਈ ਜੋੜ ਤੋੜ ਵੀ ਨਹੀਂ ਲੱਗ ਸਕਦਾ। ਇਹ ਵੀ ਨਹੀਂ ਹੈ ਕਿ ਕਿਸੇ ਆਜ਼ਾਦ ਕੈਂਡੀਡੇਟ ਨੂੰ ਮਨਾ ਕੇ ਆਪਣੇ ਵੱਲ ਲੈ ਆਈਏ ਕਿ ਨਗਰ ਕੌਂਸਲ ਬਣਾ ਲਈਏ, ਕਿਉਂਕਿ ਮਾਰਜਨ ਬਹੁਤ ਘੱਟ ਹੈ, ਸਿਰਫ 2 ਸੀਟਾਂ ਉਹਨਾਂ ਕੋਲ ਨੇ। ਔਰ ਦੂਜੇ ਪਾਸੇ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਚਰਚਾ ਇਹ ਵੀ ਹੋ ਰਹੀ ਹੈ ਕਿ ਜਿਹੜੇ ਆਜ਼ਾਦ ਉਮੀਦਵਾਰ ਆ ਉਹ ਵੀ ਹੁਣ ਆਪ ਦੇ ਰਾਬਤੇ 'ਚ ਨੇ। ਹੋ ਸਕਦਾ ਕਿ ਕੱਲ ਨੂੰ ਹੋਰ ਕੋਈ ਨਿਊਜ਼ ਆਵੇ ਕਿ ਇੰਨੀਆਂ ਸੀਟਾਂ ਤਾਂ ਆਪ ਪਹਿਲੇ ਜਿੱਤੀ ਸੀਗੀ ਤੇ 2-3 ਬੰਦੇ ਜਿਹੜੇ ਆਜ਼ਾਦ ਆ ਉਹ ਵੀ ਆਪ ਦੇ ਨਾਲ ਹੋ ਤੋਏ ਤੇ ਵੱਡੀ ਜਿਹੜੀ ਉਹਨਾਂ ਨੂੰ ਹੋਰ ਲੀਡ ਮਿਲ ਜਾਵੇ। ਔਰ ਇਹ ਗੱਲ ਤਾਂ ਤੈਅ ਹੈ ਕਿ ਹੁਣ ਜਿਹੜਾ ਪ੍ਰਧਾਨ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਔਰ ਦੇਖੋ, ਜੇ ਆਪਾਂ 4 ਨੰਬਰ ਵਾਰਡ ਦੀ ਗੱਲ ਕਰੀਏ, ਸਭ ਤੋਂ ਹੌਟ ਮੰਨਿਆ ਜਾ ਰਿਹਾ ਸੀ ਉਹਨੂੰ, ਔਰ ਰਿਜ਼ਲਟ ਜਿਹੜੇ ਆ ਤੁਸੀਂ ਦੇਖੋ ਕਿ 44 ਵੋਟਾਂ ਨਾਲ ਟਿੰਕੂ ਘਈ ਜਿਹੜੇ 2 ਵਾਰ ਦੇ ਪ੍ਰਧਾਨ, 2 ਵਾਰ ਦੇ ਐਮਸੀ, ਉਹਨਾਂ ਨੂੰ ਇੱਕ ਨਵੇਂ ਮੁੰਡੇ ਨੇ ਹਰਾ ਦਿੱਤਾ। ਪਰ ਚੰਗੀ ਗੱਲ ਇਹ ਮੈਨੂੰ ਉੱਥੇ ਲੱਗੀ ਕਿ ਜਦ ਅਸੀਂ 4 ਨੰਬਰ ਵਾਰਡ ਨੂੰ ਕਵਰ ਕਰਨ ਗਏ ਤਾਂ ਟਿੰਕੂ ਘਈ ਅਤੇ ਲਾਡੀ ਰਾਣਾ ਇਹ ਇਕੱਠੇ ਹੀ ਖੜੇ ਸੀਗੇ, ਭਾਈਚਾਰਕ ਤਰੀਕੇ ਨਾਲ ਖੜੇ ਸੀਗੇ, ਇੱਕ ਦੂਜੇ ਨਾਲ ਗੱਲਬਾਤ ਵੀ ਕਰ ਰਹੇ ਸਨ, ਕੋਈ ਖਹਿਬਾਜੀ ਨਹੀਂ ਸੀ। ਤਾਂ ਇਹ ਚੰਗੀ ਗੱਲ ਹੈ ਕਿ ਭਾਈਚਾਰਕ ਸਾਂਝ ਉਹ ਰਹਿਣੀ ਚਾਹੀਦੀ ਆ, ਪਿਆਰ ਮੁਹੱਬਤ ਰਹਿਣਾ ਚਾਹੀਦਾ। ਜਿਹੜਾ ਜਿੱਤ ਗਿਆ ਉਹ ਦੂਜੇ ਤੇ ਕੰਮ ਕਰੇ ਤੇ ਜਿਹੜਾ ਹਾਰ ਗਿਆ ਉਹਨੂੰ ਮਨ ਨਹੀਂ ਛੱਡਣਾ ਚਾਹੀਦਾ, ਉਹਨੂੰ ਸੇਵਾ ਹੋਰ ਦੂਣੀ ਤੀਣੀ ਕਰਕੇ ਕਰਨੀ ਚਾਹੀਦੀ ਹੈ, ਤਾਂ ਜੋ ਉਹਨੇ ਬੀੜਾ ਚੱਕਿਆ ਇਸ ਵਾਰ ਨਹੀਂ ਅਗਲੀ ਵਾਰ ਉਹ ਜਿਹੜਾ ਸਿਰੇ ਲੱਗ ਸਕੇ। ਜੇ ਤੁਸੀਂ ਲੋਕਾਂ ਦੇ ਕੰਮ ਆਉਂਦੇ ਆ ਤਾਂ ਲੋਕ ਤੁਹਾਡੀ ਆਵਾਜ਼ ਜ਼ਰੂਰ ਸੁਣਦੇ ਆ, ਅੱਜ ਨਹੀਂ ਸੁਣੀ ਤਾਂ ਕੱਲ ਸੁਣੂਗੇ। ਔਰ ਲੋਕਾਂ ਦੀ ਆਵਾਜ਼ ਜਿਹੜੀ ਹੁੰਦੀ ਹੈ ਉਹ ਰੱਬ ਦੀ ਆਵਾਜ਼ ਹੁੰਦੀ ਹੈ, ਤੇ ਜਿਹਨੂੰ ਰੱਬ ਨੇ ਮੌਕਾ ਦਿੱਤਾ ਉਹਨੇ ਵੀ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਦ ਸਹੁੰ ਚੱਕਣੀ ਆ ਤੇ ਸੱਚੇ ਦਿਲੋਂ ਚੱਕੇ, ਔਰ ਲੋਕਾਂ ਨੇ ਜਿਹੜਾ ਫਤਵਾ ਦਿੱਤਾ, ਲੋਕਾਂ ਨੇ ਜਿਹੜਾ ਭਰੋਸਾ ਕੀਤਾ ਉਹ ਤੇ ਖਰਾ ਉਤਰੇ, ਤਾਂ ਮੈਨੂੰ ਲੱਗਦਾ ਕਿ ਕੋਈ ਫਿਰ ਦੁਬਾਰ ਤੇ ਉਹਨੂੰ ਲਾਹ ਨਹੀਂ ਸਕਦਾ। ਬੰਦਾ ਆਪ ਪਿੱਛੇ ਹੋ ਜਾਵੇ ਤਾਂ ਹੋ ਜਾਵੇ, ਜੇ ਬੰਦਾ ਕੰਮ ਕਰਦਾ ਰਵੇ ਫਿਰ ਲੋਕ ਨਿਰਾਸ਼ ਨਹੀਂ ਕਰਦੇ, ਫਿਰ ਲੋਕ ਕਹਿੰਦੇ ਕਿ ਤੂੰ ਆ, ਤੂੰ ਹੀ ਸੇਵਾ ਕਰ। ਔਰ ਜਦ ਕਰਨੀ ਸੇਵਾ ਤਾਂ ਰਾਜ ਵਾਲੀ ਫੀਲਿੰਗ ਨਹੀਂ ਲੈਣੀ ਚਾਹੀਦੀ, ਸੇਵਾ ਵਾਲੀ ਫੀਲਿੰਗ ਲੈਣੀ ਚਾਹੀਦੀ ਆ। ਮੈਂ ਹੁਣ ਦੋ ਚਾਰ ਕਮੈਂਟ ਦੇਖ ਲੈਣਾ ਜੇ ਭੈਣ ਭਰਾਵਾਂ ਨੇ ਕੀਤੇ ਹੋਏ, ਨਹੀਂ ਤਾਂ ਵੀਡੀਓ ਨੂੰ ਇੱਥੇ ਰੈਪ ਅਪ ਕਰ ਦਿਆਂਗੇ। ਤਾਂ
7 ਨੰਬਰ ਵਾਰਡ ਦਾ ਪੁੱਛ ਰਹੇ ਆ, ਕਿਹੜੀ ਪਾਰਟੀ ਦੇ?
7 ਨੰਬਰ ਵਾਰਡ ਕੁਸਮ ਕੌਸ਼ਲ ਆਜ਼ਾਦ ਦੱਸਿਆ ਜਾ ਰਿਹਾ ਜੀ। ਔਰ ਨਿਤਿਨ ਚੌਧਰੀ ਜੀ ਦਾ ਇੱਕ ਕਮੈਂਟ ਹੈ, ਕੁਸਮ ਕੌਸ਼ਲ ਵੱਡੇ ਮਾਰਜਨ ਨਾਲ ਜਿੱਤੇ ਆ। ਵਿਨਰਸ ਰਿਪੀਟ ਕਰ ਦਿਓ ਇੱਕ ਵਾਰ, ਮਨੀਸ਼ ਕੁਮਾਰ ਕਹਿ ਰਹੇ ਆ, KS Bains ਕਹਿ ਰਹੇ ਆ ਕੰਗ੍ਰੈਚੁਲੇਸ਼ਨ ਇਹਨਾਂ ਸਭ ਨੂੰ। ਲਖਵਿੰਦਰ ਕੁਮਾਰ ਕਹਿ ਰਹੇ ਪੰਮਾ ਭਾਟੀਆ ਮਾਈ ਬ్రో ਕੰਗ੍ਰੈਚੁਲੇਸ਼ਨ ਜੀ। ਮਨੀਸ਼ ਕੁਮਾਰ, ਮੈਂ ਰਿਪੀਟ ਕਰ ਦਿੰਦਾ ਜੀ, ਵਾਰਡ ਨੰਬਰ 1 ਤੋਂ ਰੂਪਾ ਰਾਣੀ ਵਿਨਰ ਨੇ, 2 ਤੋਂ ਰਣਜੀਤ ਸਿੰਘ, 3 ਤੋਂ ਹਸ਼ਮਿੰਦਰ ਕੌਰ, 4 ਤੋਂ ਲਾਡੀ ਰਾਣਾ, 5 ਤੋਂ ਹਨੀ ਡੱਬ, 6 ਤੋਂ ਅਜੇ ਕੁਮਾਰ ਬਿੱਟੂ, 7 ਤੋਂ ਕੁਸੁਮ ਕੌਸ਼ਲ, 8 ਤੋਂ ਕਾਮਰੇਡ ਪਰਮਿੰਦਰ ਮੇਨਕਾ, 9 ਤੋਂ ਛਿੰਦੋ ਮੇਸੀ, 10 ਤੋਂ ਪੰਮਾ ਭਾਟੀਆ, 11 ਤੋਂ ਨਿਰਮਲਾ ਦੇਵੀ, 12 ਤੋਂ ਰਾਧੇ ਸ਼ਾਮ ਜੀ, 13 ਤੋਂ ਹਰਵਿੰਦਰ ਸਿਆਣ, 14 ਤੋਂ ਪਾਨੀ ਕੁਮਾਰ ਜੀ ਔਰ 15 ਤੋਂ ਨਿਰਮਲ ਨੀਲਮ ਰਾਣੀ ਜੀ। ਤਾਂ ਇਹ ਪੂਰੀ ਡਿਟੇਲ ਹੈ ਵਿਨਰਸ ਦੀ। ਔਰ ਗੋਰਾ ਪੰਗਲ ਜੀ, ਪੰਮਾ ਬਾਈ ਕਹਿ ਰਹੇ ਨੇ 100%। ਮੈਂ ਪਹਿਲੇ ਹੀ ਕਹਿਤਾ ਕਿ ਪੰਮੇ ਹੋਣਾ ਬਾਰੇ ਇਹ ਚਰਚਾ ਸੀਗੀ ਕਿ ਪੰਮਾ ਕਿਸੇ ਨੂੰ ਨਾ ਨਹੀਂ ਕਰਦਾ। ਪੰਮਾ, ਮੈਨੂੰ ਲੱਗਿਆ ਇੱਧਰ ਲਾਈਵ ਚੱਲ ਰਿਹਾ ਕਿ ਪੰਮਾ ਕਿਸੇ ਨੂੰ ਨਾ ਨਹੀਂ ਕਰਦਾ, ਪੰਮਾ ਹਰੇਕ ਨਾਲ ਡਟ ਕੇ ਖੜ ਜਾਂਦਾ। ਤਾਂ ਜਿਹੜਾ ਲੋਕਾਂ ਨਾਲ ਖੜਦਾ, ਲੋਕ ਉਹਦੇ ਨਾਲ ਖੜ ਜਾਂਦੇ ਆ। ਔਰ ਮੈਨੂੰ ਉਮੀਦ ਹੈ ਕਿ ਜਿਹੜੀ ਇਨਫੋਰਮੇਸ਼ਨ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ ਉਹ ਪਹੁੰਚ ਗਈ, ਤੇ ਤੁਸੀਂ ਜਿਹੜੇ ਜੇਤੂ ਕੈਂਡੀਡੇਟ ਨੇ ਤੁਹਾਡੇ ਵਾਰਡ ਦੇ ਉਹਨਾਂ ਨੂੰ ਵਧਾਈ ਦਿਓ, ਤੇ ਜਿਹੜੇ ਹਾਰ ਗਏ ਇਸ ਵਾਰ ਉਹਨਾਂ ਨੂੰ ਦੇਖੋ, ਜੇ ਉਹ ਕੰਮ ਕਰਦੇ ਤਾਂ ਫਿਰ ਉਹਨਾਂ ਨੂੰ ਥਾਪੜਾ ਦੇ ਦਿਓ, ਮੌਕਾ ਤਾਂ ਹਰੇਕ ਨੂੰ ਮਿਲਣਾ ਚਾਹੀਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।